ਦੋ ਵਾਰ ਸੈਂਟਰ ਦੇ ਵਿੱਚ ਰਾਜ ਕੀਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਦੁਬਾਰਾ ਲੱਗਦਾ ਜਿਸ ਤਰ੍ਹਾਂ ਰਾਮ ਮੰਦਿਰ ਦੁਬਾਰਾ ਬਣਿਆ, ਉਹਦਾ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਹੋਇਆ ਤੇ ਲੋਕਾਂ ਦੇ ਵਿੱਚ ਇੱਕ ਵੇਵ ਚੱਲੀ ਹੈ। ਉਹ ਵੇਵ ਦਾ ਕਿਤੇ ਨਾ ਕਿਤੇ ਫਾਇਦਾ ਜਿਹੜਾ ਭਾਜਪਾ ਨੂੰ ਜ਼ਰੂਰ ਮਿਲੇਗਾ। ਦੇਖੋ, ਜਿਹੜੇ ਸੈਂਟਰ ਜਿਹੜੇ ਆ ਰੂਟੀਨ ਦੀਆਂ ਸਕੀਮਾਂ ਜਿਹੜੀਆਂ ਉਹ ਤਾਂ ਉਹਨਾਂ ਦੀਆਂ ਚੱਲਦੀਆਂ ਪਈਆਂ ਨੇ, ਪਰ ਸਾਨੂੰ ਆ ਜਾ ਕੇ ਪੰਜਾਬ ਨੂੰ ਉਹੀ ਨੁਕਸਾਨ ਹੋ ਰਿਹਾ ਕਿ ਪੰਜਾਬ ਵਿੱਚ ਹਮੇਸ਼ਾ ਸੈਂਟਰ ਦੇ ਆਪੋਜੀਟ ਹੀ ਸਰਕਾਰ ਰਹੀ ਹੈ, ਜਿਹਦਾ ਕਿਤੇ ਨਾ ਕਿਤੇ ਨੀਤੀਆਂ ਨੂੰ ਥੱਲੇ ਲਾਗੂ ਕਰਨ ਦੇ ਵਿੱਚ ਲੋਕਾਂ ਨੂੰ ਉਹਦਾ ਬੈਨੀਫਿਟ ਨਹੀਂ ਹੋ ਰਿਹਾ। ਅੱਜ ਲੋਕਾਂ ਨਾਲ ਤੇ ਇਹੀ ਹੁਣ ਲੋਕਾਂ ਨੇ ਮਨ ਵੀ ਬਣਾ ਲਿਆ ਕਿ ਜੇ ਸਰਕਾਰ ਸੈਂਟਰ 'ਚ ਹੋਵੇ, ਉਹੀ ਸਰਕਾਰ ਸਟੇਟ ਦੇ ਵਿੱਚ ਹੋਣੀ ਚਾਹੀਦੀ ਆ, ਤਾਂ ਹੀ ਜਿਹੜੇ ਸੈਂਟਰ ਦੀਆਂ ਸਕੀਮਾਂ ਦਾ ਵੱਧ ਤੋਂ ਵੱਧ ਸਟੇਟ ਦੇ ਲੋਕਾਂ ਨੂੰ ਲਾਭ ਮਿਲ ਸਕਦਾ ਹੈ।
ਦੇਖੋ ਜੀ, congress ਵਾਸਤੇ ਜਿਹੜਾ ਇਹ ਚੁਣਾਵ ਹੈ ਲੋਕ ਸਭਾ ਦਾ, ਸਭ ਤੋਂ ਬੜਾ ਚੁਣੌਤੀਪੂਰਨ ਹੈਗਾ, ਕਿਉਂਕਿ ਪਿਛਲੇ ਦੋ ਟੈਨਿਓਰ ਦੇ ਵਿੱਚ ਮੋਦੀ ਸਰਕਾਰ ਰਹੀ ਹੈ। ਹੁਣ ਫਿਰ ਜੋ ਮਾਹੌਲ ਹੈ, ਇੱਕ ਤਰੀਕੇ ਨਾਲ ਗਠ ਜਾਂ ਗਠਬੰਧਨ ਹੈ, ਉਹਨੂੰ ਹੀ ਬਰਕਰਾਰ ਨਹੀਂ ਰੱਖ ਪਾ ਰਹੇ। ਰਾਹੁਲ ਗਾਂਧੀ ਇੱਕ ਪਾਸੇ ਨਿਆਂ ਯਾਤਰਾ ਕਰ ਰਹੇ, ਦੂਸਰੇ ਪਾਸੇ ਉਹਨਾਂ ਦੇ ਗਠਬੰਧਨ ਦੇ ਸਾਥੀ ਟੁੱਟ ਰਹੇ ਨੇ। ਪਹਿਲਾਂ ਤੁਹਾਡੇ ਵੈਸਟ ਬੰਗਾਲ ਦੇ ਮਿਨਿਸਟਰ ਮਮਤਾ ਬੈਨਰਜੀ ਚਲੇ ਗਏ, ਹੁਣ ਜਿਹੜੇ ਸੁਪਰੀਮੋ ਜਿਹੜੇ ਬਣਾਏ ਸੀਗੇ ਇਹਨਾਂ ਨੇ ਇੰਡੀਆ ਗਠਬੰਧਨ ਦੇ ਜਿਹੜੇ ਕਨਵੀਨਰ ਸੀਗੇ ਨਿਤਿਸ਼ ਕੁਮਾਰ, ਉਹੀ ਛੱਡ ਕੇ ਚਲੇ ਗਏ। ਇਸ ਲਈ ਉਹਨਾਂ ਨੂੰ congress ਨੂੰ ਸੋਚਣਾ ਪੈਣਾ ਹੈ ਕਿ ਉਹ ਨਿਆਂ ਯਾਤਰਾ ਪਹਿਲਾਂ ਕਰਨ ਜਾਂ ਆਪਣਾ ਗਠਬੰਧਨ ਨੂੰ ਸਾਂਭਣ। ਉਸ ਚੀਜ਼ ਦਾ ਉਹਨੂੰ ਨੁਕਸਾਨ ਹੋ ਰਿਹਾ।
ਆਮ ਆਦਮੀ ਪਾਰਟੀ ਦੀ ਸਰਕਾਰ ਦੀ ਤਾਂ ਦੋ ਸਾਲ ਬੀਤ ਗਏ ਇਹਨਾਂ ਦੇ ਕੰਮਾਂ ਨੂੰ, ਪਰ ਜੋ ਇਹਨਾਂ ਦੇ ਵਾਅਦੇ ਸੀ ਕਹਿ ਕੇ ਸੱਤਾ ਹਾਸਲ ਕੀਤੀ ਗਈ ਸੀ। ਜੇ ਗੱਲ ਕਰੀਏ ਪੰਜਾਬ ਪੁਲਿਸ ਦੀ, ਤਾਂ ਇਹਨਾਂ ਦਾ ਪਹਿਲਾ ਦਾਅਵਾ ਸੀ ਕਿ ਉਹਨਾਂ ਦੀ ਡਿਊਟੀ ਵੱਧ ਹੈ, ਉਹਨਾਂ ਨੂੰ ਅੱਠ ਘੰਟੇ ਡਿਊਟੀ ਦਿੱਤੀ ਜਾਵੇਗੀ। ਜੇ ਗੱਲ ਕਰੀਏ ਕੱਚੇ ਮੁਲਾਜ਼ਮਾਂ ਦੀ, ਤੇ ਇਹਨਾਂ ਦਾ ਸੀ ਕਿ ਸਾਡੇ ਸਭ ਤੋਂ ਪਹਿਲੇ ਜਿਹੜੇ ਇਹ ਕੰਮ ਕੀਤੇ ਜਾਣਗੇ ਕਿ ਰੋਜ਼ਗਾਰ ਨੂੰ ਅੱਗੇ ਲਿਆਇਆ ਜਾਏਗਾ, ਪਰ ਹਜੇ ਤੱਕ ਜਿਹੜੇ ਕੱਚੇ ਮੁਲਾਜ਼ਮ ਆ ਉਹ ਉੱਦਾਂ ਦੇ ਉੱਦਾਂ ਹੀ ਖੜ੍ਹੇ ਆ। ਜੇ ਗੱਲ ਕਰੀਏ ਮਾਈਨਿੰਗ ਪਾਲਿਸੀ ਦੀ, ਤੇ ਅੱਜ ਤੱਕ ਤਿੰਨ ਮੰਤਰੀ ਇਹਨਾਂ ਕੋਲ ਬਦਲ ਚੁੱਕੇ ਆ, ਪਰ ਮਾਈਨਿੰਗ ਪਾਲਿਸੀ ਨਹੀਂ ਤਿਆਰ ਹੋਈ। ਬਿਜਲੀ ਲੋਕਾਂ ਨੂੰ ਫ੍ਰੀ ਦੇ ਰਹੇ ਨੇ, ਜੇ ਕਣਕ ਦੀ ਗੱਲ ਕਰੀਏ ਕਣਕ ਫ੍ਰੀ ਦੇ ਰਹੇ ਨੇ, ਪਰ ਲੋਕਾਂ ਨੂੰ ਜੇ ਘਰ ਚਲਾਉਣ ਵਾਸਤੇ ਜੇ ਰੋਜ਼ਗਾਰ ਦੀ ਗੱਲ ਕਰੀਏ ਤਾਂ ਰੋਜ਼ਗਾਰ ਲੋਕਾਂ ਕੋਲ ਨਹੀਂ ਹੈਗਾ, ਜਿਹਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੇ ਗੱਲ ਕਰੀਏ ਨਸ਼ੇ ਦੀ, ਤੇ ਨਸ਼ਾ ਪੰਜਾਬ ਦੇ ਵਿੱਚ ਇੱਕ ਹਾਈ ਲੈਵਲ ਤੇ ਚੱਲ ਰਿਹਾ, ਕਿਉਂਕਿ ਲੋਕਾਂ ਨੂੰ ਕਿਤੇ ਨਾ ਕਿਤੇ ਰੋਜ਼ਗਾਰ ਚਾਹੀਦਾ। ਔਰ ਜੇ ਗੱਲ ਕਰੀਏ ਰੋਜ਼ਗਾਰ ਬੱਚਿਆਂ ਨੂੰ ਨਾ ਦਿੱਤਾ ਜਾਵੇ ਤਾਂ ਉਹ ਗਲਤ ਸੁਸਾਇਟੀ 'ਚ ਜਾਣਗੇ, ਕਿਉਂਕਿ ਉਹਨਾਂ ਕੋਲ ਰੋਜ਼ਗਾਰ ਨਹੀਂ ਹੈਗਾ। ਭਾਜਪਾ ਦੇ ਵੱਲੋਂ ਹਰ ਵਾਰੀ ਲੋਕ ਸਭਾ ਜਿਹੜਾ ਚੁਣਾਵ ਹੈ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨਾਲ ਗੱਠਜੋੜ ਕਰਕੇ ਜਿੱਤਿਆ ਗਿਆ। ਜੇ ਉਹ ਗੱਠਜੋੜ ਕਰਦੇ ਆ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਇਹਦਾ ਫਾਇਦਾ ਮਿਲ ਸਕਦਾ, ਤੇ ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਦਾ ਇਸ ਕਰਕੇ ਨੁਕਸਾਨ ਹੋ ਸਕਦਾ ਕਿ ਹਜੇ ਤੱਕ ਇਹ ਆਪਣੇ ਪੈਰਾਂ ਤੇ ਨਹੀਂ ਖੜੇ ਹੋ ਸਕੇ, ਆਪਣੇ ਵਾਅਦੇ ਨਹੀਂ ਪੂਰੇ ਕਰ ਸਕੇ।
ਹਲਕੇ ਦੀ ਗੱਲ ਕਰੀਏ, ਗੁਰਦਾਸਪੁਰ ਲੋਕ ਸਭਾ ਹਲਕਾ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਇਸ ਚੀਜ਼ ਦੀ ਉਡੀਕ ਦੇ ਵਿੱਚ ਹੈ ਕਿ ਕੋਈ ਲੋਕਲ ਕੈਂਡੀਡੇਟ ਆਵੇ ਤੇ ਇਸ ਹਲਕੇ ਦਾ ਕੋਈ ਸੁਧਾਰ ਹੋ ਸਕੇ। ਗੁਰਦਾਸਪੁਰ ਲੋਕ ਸਭਾ ਹਲਕਾ ਹਰ ਵਾਰ ਜਿਹੜੇ ਹੈ ਬਾਹਰੋਂ ਲੋਕ ਆਉਂਦੇ ਨੇ, ਬਾਹਰੋਂ ਕੈਂਡੀਡੇਟ ਆਉਂਦੇ ਨੇ, ਇੱਥੇ ਆ ਕੇ ਵਾਅਦੇ ਕਰਦੇ ਨੇ, ਫਿਰ ਚਲੇ ਜਾਂਦੇ ਨੇ, ਮੁੜ ਕੇ ਦਿਖਾਈ ਨਹੀਂ ਦਿੰਦੇ। ਕਿਉਂਕਿ ਗੁਰਦਾਸਪੁਰ ਲੋਕ ਸਭਾ ਹਲਕਾ ਜਿਹੜਾ ਹੈ ਉਹ ਬਾਰਡਰ ਦੇ ਬਿਲਕੁਲ ਨਜ਼ਦੀਕ ਹੈ ਔਰ ਪਿਛਲੇ ਲੰਬੇ ਸਮੇਂ ਤੋਂ ਇੱਥੋਂ ਦੇ ਲੋਕਾਂ ਦੀ ਜਿਹੜੀ ਮੰਗ ਹੈ ਕਿ ਅੱਜ ਤੱਕ ਇੱਕ ਇੰਡਸਟਰੀ ਨਹੀਂ ਲੱਗ ਸਕੀ। ਜੇ ਇੰਡਸਟਰੀ ਹੋਏ ਤੇ ਰੋਜ਼ਗਾਰ ਮਿਲੇ, ਨੌਜਵਾਨ ਬਾਹਰ ਨਾ ਜਾਏ। ਅੱਜ ਗੱਲ ਕਰ ਰਹੇ ਨੇ ਕਿ ਪੰਜਾਬ ਦਾ ਨੌਜਵਾਨ ਬਾਹਰ ਜਾ ਰਿਹਾ। ਪੰਜਾਬ ਦਾ ਨੌਜਵਾਨ ਬਾਹਰ ਜਾਣ ਦਾ ਕਾਰਨ ਹੀ ਹੈ ਕਿ ਇੰਡਸਟਰੀ ਨਹੀਂ ਹੈਗੀ। ਜੇ ਸਭ ਤੋਂ ਪਹਿਲਾਂ ਜੇ ਸਰਕਾਰ ਨੇ ਲੋਕ ਸਭਾ ਚੋਣਾਂ ਪੰਜਾਬ ਦੇ ਵਿੱਚ ਜਿੱਤਣੀ ਹੈ, ਚਾਹੇ ਉਹ bjp ਹੋਏ ਚਾਹੇ ਉਹ congress ਹੋਏ, ਉਹਨਾਂ ਨੂੰ ਪਹਿਲਾਂ ਇੱਥੇ ਰੋਜ਼ਗਾਰ ਮੁਹੱਈਆ ਕਰਵਾਉਣਾ ਪਏਗਾ, ਕਿਉਂਕਿ ਰੋਜ਼ਗਾਰ ਨਹੀਂ ਹੈਗਾ। ਰੋਜ਼ਗਾਰ ਹੋਵੇਗਾ ਤਾਂ ਨੌਜਵਾਨ ਜਿਹੜਾ ਆ ਉਹ ਪੰਜਾਬ 'ਚ ਰਹੇਗਾ।
ਨਮਸਕਾਰ, Punjab Tak 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਖੜੇ ਹਾਂ Pathankot ਤੇ। Pathankot ਦੇ ਕੁਝ ਸੀਨੀਅਰ ਪੱਤਰਕਾਰ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਨਾਲ ਦੋ ਹਜ਼ਾਰ ਚੌਵੀ ਦੇ ਹੋਣ ਜਾਣ ਵਾਲੇ ਲੋਕ ਸਭਾ ਚੋਣਾਂ ਨੂੰ ਲੈ ਕੇ ਗੱਲਬਾਤ ਕੀਤੀ ਜਾਏਗੀ, ਨਾਲ ਹੀ ਨਾਲ ਪੰਜਾਬ ਦੀ ਰਾਜਨੀਤੀ ਨੂੰ ਲੈ ਕੇ ਵੀ ਚਰਚਾ ਕੀਤੀ ਜਾਏਗੀ। ਸਾਡੇ ਨਾਲ ਇਸ ਵੇਲੇ ਪ੍ਰੈਸ ਕਲੱਬ ਦੇ ਪ੍ਰਧਾਨ ਐਨ ਪੀ ਧਵਨ ਮੌਜੂਦ ਹੈ, ਜਿਨ੍ਹਾਂ ਨਾਲ ਗੱਲਬਾਤ ਕੀ। ਸਰ, ਪੰਜਾਬ ਦੀ ਰਾਜਨੀਤੀ ਨੂੰ ਕਿੱਥੇ ਦੇਖਦੇ ਹੋ? ਲੋਕ ਸਭਾ ਚੁਣਾਵ ਵੀ ਨਜ਼ਦੀਕ ਆ ਗਏ ਹੈ, ਕਿੱਥੇ ਦੇਖਦੇ ਹੋ ਰਾਜਨੀਤੀ?
ਲੋਕ ਸਭਾ ਦੀ ਜਿਉਂ-ਜਿਉਂ ਚੋਣ ਨੇੜੇ ਆ ਰਹੀ ਹੈ, ਪੰਜਾਬ ਦੀ ਰਾਜਨੀਤੀ ਦਿਨੋਂ ਦਿਨ ਗਰਮ ਹੋ ਰਹੀ ਆ। ਜੋ ਮਾਹੌਲ ਅੱਜ ਤੋਂ ਡੇਢ ਦੋ ਸਾਲ ਪਹਿਲਾਂ ਸੀਗਾ, ਅੱਜ ਉਹ ਸਿਚੁਏਸ਼ਨ ਨਹੀਂ ਰਹੀ। ਪੰਜਾਬ ਦੇ ਲੋਕ ਬਦਲਾਅ ਚਾਹੁੰਦੇ ਨੇ, ਪਰ ਇਸ ਵੇਲੇ ਸਥਿਤੀ ਇਹੋ ਜਿਹੀ ਹੋ ਚੁੱਕੀ ਹੈ, ਗੰਦਲਾਪਣ ਆ ਚੁੱਕਾ ਰਾਜਨੀਤੀ ਦੇ ਵਿੱਚ ਕਿ ਲੋਕਾਂ ਨੂੰ ਕੁਛ ਸੁੱਝ ਨਹੀਂ ਰਿਹਾ ਵੀ ਇਸ ਵੇਲੇ ਹੋ ਕੀ ਰਿਹਾ, ਕਿਉਂਕਿ ਨਾ ਤਾਂ ਨੌਕਰੀ ਮਿਲ ਰਹੀ ਆ, ਦਿਨ ਬ ਦਿਨ ਦੇਸ਼ ਦੇ ਵਿੱਚ ਜਿਹੜੀ ਹਾਲਤ ਬਣ ਰਹੀ ਆ, ਨੌਕਰੀਆਂ ਸਾਰੇ ਬਾਹਰਲੇ ਦੇਸ਼ਾਂ ਦੇ ਵਿੱਚ ਨੌਜਵਾਨ ਜਾ ਰਹੇ ਆ ਔਰ ਪੰਜਾਬ ਜਿਹੜਾ ਸਾਡਾ ਸਾਰੇ ਬਜ਼ੁਰਗ ਰਹਿ ਰਹੇ ਆ ਇੱਥੇ, ਬੁੱਢੇ ਸਥਾਨ ਦੇ ਵੱਲ ਵੱਧ ਰਿਹਾ। ਅਤੇ ਇਸ ਕਰਕੇ ਨਾ ਤਾਂ ਇੰਡਸਟਰੀ ਆ ਰਹੀ ਆ, ਨਾ ਹੀ ਕੁਝ ਹੋ ਰਿਹਾ। ਜਿੰਨਾ ਚਿਰ ਤੱਕ ਨੌਜਵਾਨੀ ਨੂੰ ਨਹੀਂ ਅਸੀਂ ਸਾਂਭਾਂਗੇ, ਨੌਜਵਾਨੀ ਨੂੰ ਅਸੀਂ ਕੋਈ ਉਦਯੋਗ ਨਹੀਂ ਦਿਆਂਗੇ ਜਾਂ ਕੋਈ ਨੌਕਰੀ ਨਹੀਂ ਦਿਆਂਗੇ, ਉਨਾ ਚਿਰ ਤੱਕ ਬਾਕੀ ਸਾਰੀਆਂ ਕਲਪਨਾਵਾਂ ਨੇ। ਇਹ ਇਹ ਇਸ ਇਸ਼ੂ ਨੂੰ ਲੈ ਕੇ ਅੱਜ ਬਾਕੀ ਦੇਸ਼ ਵੀ ਜਿਹੜੇ ਆ, ਕੈਨੇਡਾ ਸੀ, ਕੈਨੇਡਾ ਨੇ ਇਸ ਵੇਲੇ ਬੈ ਬੈਨ ਲਾ ਦਿੱਤਾ, ਸਖਤੀ ਕਰ ਦਿੱਤੀ ਆ ਉੱਥੇ, ਆਸਟ੍ਰੇਲੀਆ ਨੇ ਸਖਤੀ ਕਰ ਦਿੱਤੀ ਆ। ਅਤੇ ਇਹ ਬੇਰੁਜ਼ਗਾਰੀ ਦੇ ਵਿੱਚੋਂ ਬਹੁਤ ਸਾਰੀਆਂ ਨਸ਼ਾ ਇਸੇ ਗੱਲਾਂ ਦੇ ਵਿੱਚੋਂ ਪਨਪ ਰਿਹਾ। ਇਹ ਸਾਰੀਆਂ ਗੱਲਾਂ ਨੂੰ ਜਿੰਨਾ ਚਿਰ ਤੱਕ ਦੇਸ਼ ਦੀ ਸਰਕਾਰ ਜਾਂ ਜਿੰਨੀਆਂ ਵੀ ਸਟੇਟਾਂ ਦੀਆਂ ਸਰਕਾਰਾਂ ਆਪਾਂ ਬੇਰੁਜ਼ਗਾਰੀ ਦੇ ਇਸ਼ੂ ਨੂੰ ਹੱਲ ਨਹੀਂ ਕਰਾਂਗੇ, ਉਨਾ ਚਿਰ ਤੱਕ ਕੋਈ ਵੀ ਪੱਕਾ ਹੱਲ ਨਹੀਂ ਹੋਣਾਗਾ। ਇਹ ਨਹੀਂ ਤਾਂ ਫਰਸਟ੍ਰੇਸ਼ਨ ਹੋਰ ਵਧੀ ਜਾਏਗੀ, ਹੋਰ ਵਧੀ ਜਾਏਗੀ ਔਰ ਦੇਸ਼ ਜਿਹੜੀ ਅਸੀਂ ਲੋਕ ਮੂਰਖ ਬਣਦੇ ਰਹਾਂਗੇ, ਕਦੀ ਕਿਸੇ ਨਾਂ ਦੇ ਉੱਤੇ, ਕਦੀ ਕਿਸੇ ਨਾਂ ਦੇ ਉੱਤੇ, ਕਦੇ ਸਰਜੀਕਲ ਸਟ੍ਰਾਈਕ ਦਾ ਨਾਅਰਾ ਦੇ ਦਿੱਤਾ ਜਾਏਗਾ, ਕਦੇ ਰਾਮ ਮੰਦਰ ਦਾ ਨਾਅਰਾ ਦੇ ਦਿੱਤਾ ਜਾਏਗਾ। ਇਹ ਇਹ ਨਾਅਰੇ ਸਿਰਫ ਸਾਨੂੰ ਕਿਸੇ ਚੰਗੀ ਜਗ੍ਹਾ ਨਹੀਂ ਲੈ ਕੇ ਜਾਣਗੇ। ਅਖੀਰੀ ਅਸੀਂ ਫਿਰ ਉਸੇ ਦਲਦਲ ਦੇ ਵਿੱਚ ਹੀ ਰਵਾਂਗੇ ਜਿੱਥੇ ਕਿ ਜਦੋਂ ਤੱਕ ਸਾਨੂੰ ਓਰੀਐਂਟੇਸ਼ਨ ਨਹੀਂ ਮਿਲੇਗੀ, ਸਹੀ ਡਾਇਰੈਕਸ਼ਨ ਨਹੀਂ ਮਿਲੇਗੀ, ਉਨਾ ਚਿਰ ਤੱਕ ਅਸੀਂ ਲੋਕ ਤਰੱਕੀ ਨਹੀਂ ਕਰ ਸਕਾਂਗੇ।
ਤਾਂ ਰਾਹੁਲ ਗਾਂਧੀ ਨਿਆਂ ਯਾਤਰਾ ਨੂੰ ਕਿੱਦਾਂ ਦੇਖਦੇ ਹੋ?
ਰਾਹੁਲ ਗਾਂਧੀ ਦੀ ਨਿਆਂ ਯਾਤਰਾ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਆਪਣੇ ਸੰਗਠਨ ਦੇ ਵਿੱਚ ਮਜ਼ਬੂਤੀ ਕਰਨੀ ਚਾਹੀਦੀ ਹੈ। ਉਹਨਾਂ ਦੇ ਵਿੱਚ ਅੱਜ ਦੀ ਹਾਲਤ ਇਹ ਹੋ ਚੁੱਕੀ ਹੈ, ਡਿਸਪਲਿਨ ਨਾਂ ਦੀ ਕੋਈ ਚੀਜ਼ ਨਹੀਂ ਰਹੀ। ਜਿੱਥੇ ਵੀ ਕੋਈ ਸਟੇਟ ਹੈ, ਜੇ ਪੰਜਾਬ ਹੈ, ਪੰਜਾਬ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਜਾਂ ਕੋਈ ਵੀ, ਉਹ ਆਪਣੇ ਆਪ ਨੂੰ ਆਪਣੇ ਵਰਚਸਵ ਆਪਦਾ ਸ਼ੋਅ ਕਰਦੇ ਨੇ। ਉਹ ਸੋਚਦੇ ਨੇ ਵੀ ਅਸੀਂ ਰਾਹੁਲ ਗਾਂਧੀ ਤੋਂ ਵੀ ਉੱਪਰ ਆ। ਉਹ ਤਿੱਖੀ ਗੱਲ ਕਰ ਦਿੰਦੇ ਨੇ ਵੀ ਜੇਕਰ ਅੱਜ ਜ਼ਰੂਰਤ ਹੈ ਨੈਸ਼ਨਲ ਇੰਟਰਸਟ ਦੇ ਵਿੱਚ ਸੋਚਣ ਦੀ, ਨੈਸ਼ਨਲ ਇੰਟਰਸਟ ਦੇ ਵਿੱਚ ਸਟਰੋਂਗ ਆਪੋਜੀਸ਼ਨ ਦਾ ਹੋਣਾ ਬਹੁਤ ਜ਼ਰੂਰੀ ਆ। ਅਗਰ ਸਟਰੋਂਗ ਆਪੋਜੀਸ਼ਨ ਨਹੀਂ ਹੋਏਗੀ ਤੇ ਕਦੇ ਵੀ ਵਿਕਾਸ ਨਹੀਂ ਹੋਏਗਾ। ਜਿੱਥੇ ਵਿਰੋਧ ਹੋਏਗਾ, ਉੱਥੇ ਵਿਕਾਸ ਵੀ ਹੋਏਗਾ। ਤੇ ਇਸ ਕਰਕੇ ਨੈਚੁਰਲੀ ਗੱਲ ਆ, ਜ- ਅ, ਜਦੋਂ ਤੁਸੀਂ ਕਿਸੇ ਵੀ ਥਾਂ ਦੇ ਉੱਤੇ ਅ, ਵਿਰੋਧ ਕਰੋਗੇ, ਕੁਝ ਵੀ ਕਰੋਗੇ, ਉਹ ਉਹ ਪੋਜ਼ਿਟਿਵ ਸੈਂਸ ਦੇ ਵਿੱਚ ਲੈ ਕੇ ਜਾਓਗੇ ਤਾਂ ਹੀ ਕਿਸੇ ਅ, ਅ, ਨਿਆਂ ਯਾਤਰਾ ਦਾ ਸ- ਅ, ਕੋਈ ਸਾਰਥਕ ਮਾਇਨਾ ਨਿਕਲ ਸਕੇਗਾ।
ਠੀਕ ਹੈ ਜੀ, ਓਕੇ। ਕਿੱਦਾਂ ਦੇਖਦੇ ਹੋ ਦੋ ਹਜ਼ਾਰ ਚੌਵੀ ਦੇ ਚੁਣਾਵ ਨੂੰ ਲੈ ਕੇ?
ਦੇਖੋ ਜੀ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਦੀ ਗੱਲ ਕਰੀਏ ਤਾਂ ਥੋੜ੍ਹਾ ਆਪਾਂ ਪਿਛੋਕੜ ਵੱਲ ਵੀ ਜਾਂਦੇ ਹਾਂ ਕਿ ਦੋ ਹਜ਼ਾਰ ਚੌਵੀ ਤੋਂ ਪਹਿਲੇ ਲਗਾਤਾਰ ਦੋ ਟਰਨ ਭਾਜਪਾ ਨੇ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਲਗਾਤਾਰ ਦੋ ਵਾਰ ਸੈਂਟਰ ਦੇ ਵਿੱਚ ਰਾਜ ਕੀਤਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਦੁਬਾਰਾ ਲੱਗਦਾ ਜਿਸ ਤਰ੍ਹਾਂ ਰਾਮ ਮੰਦਿਰ ਦੁਬਾਰਾ ਬਣਿਆ, ਉਹਦਾ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਹੋਇਆ ਤੇ ਲੋਕਾਂ ਦੇ ਵਿੱਚ ਇੱਕ ਵੇਵ ਚੱਲੀ ਹੈ, ਉਹ ਵੇਵ ਦਾ ਕਿਤੇ ਨਾ ਕਿਤੇ ਫਾਇਦਾ ਜਿਹੜਾ ਭਾਜਪਾ ਨੂੰ ਜ਼ਰੂਰ ਮਿਲੇਗਾ। ਪਰ ਜੇਕਰ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਇਸ ਸਮੇਂ ਆਮ ਆਦਮੀ ਪਾਰਟੀ ਸਰਕਾਰ ਚੱਲ ਰਹੀ ਹੈ। ਕੇਂਦਰ ਨਾਲ ਨਾ ਬਣਨ ਕਰਕੇ ਲੋਕਾਂ ਦਾ ਨੁਕਸਾਨ ਤਾਂ ਹੋ ਹੀ ਰਿਹਾ। ਸੈਂਟਰ ਜਿਹੜੀ ਸਕੀਮਾਂ ਦਿੰਦਾ ਤੇ ਉਹ ਲਗਾਤਾਰ ਜਿਹੜੀਆਂ ਸਟੇਟ ਵਿੱਚ ਲਾਗੂ ਨਹੀਂ ਹੋ ਰਹੀਆਂ, ਜੇ ਹੋ ਰਹੀਆਂ ਕਿਤੇ ਨਾ ਕਿਤੇ ਉਹਦਾ ਜਿਹੜਾ ਨੁਕਸਾਨ ਆ ਜਾ ਕੇ ਜਨਤਾ ਨੂੰ ਹੋ ਰਿਹਾ ਹੈ। ਇਸ ਗੱਲੋਂ ਮੈਂ ਹਰਿਆਣਾ ਦੇ ਲੋਕਾਂ ਦੀ ਤਾਰੀਫ ਕਰਨਾ, ਜੇ ਲਗਾਤਾਰ ਉੱਥੇ ਦਸ ਸਾਲ ਮਨਮੋਹਨ ਸਿੰਘ ਸਰਕਾਰ ਰਹੀ ਹੈ ਤੇ ਉਹਨਾਂ ਨੇ ਆਪਣੇ congress ਦਾ ਰਾਜ ਰਿਹਾ। ਜੇ ਦਸ ਸਾਲ ਪਿੱਛੇ ਵੇਖੀਏ, ਜੇ ਸੈਂਟਰ ਵਿੱਚ bjp ਰਹੀ ਹੈ ਤਾਂ ਉੱਥੇ ਖੱਟਰ ਸਰਕਾਰ ਰਹੀ ਆ। ਪੰਜਾਬ ਜਿਹੜਾ ਹਮੇਸ਼ਾ ਇਹਦਾ ਓਪੋਜਿਟ ਹੀ ਰਿਹਾ, ਜਿਹਦਾ ਨੁਕਸਾਨ ਕਿਤੇ ਨਾ ਕਿਤੇ ਪੰਜਾਬ ਨੂੰ ਜ਼ਰੂਰ ਹੋਇਆ ਜੀ।
ਅ, ਦੋ ਸਾਲ ਦੇ ਪੰਜਾਬ ਸਾਲ ਸਰਕਾਰ ਦੀ ਗੱਲ ਕਰੀਏ, ਕਿੰਨਾ ਕੁ ਲੱਗਦਾ ਵਿਕਾਸ ਕੀਤਾ ਗਿਆ, ਉਹਨਾਂ ਨੂੰ ਫਾਇਦਾ ਹੋਏਗਾ ਚੁਣਾਵਾਂ 'ਚ?
ਦੇਖੋ, ਜਿਹੜੇ ਸੈਂਟਰ ਜਿਹੜੇ ਆ ਰੂਟੀਨ ਦੀਆਂ ਸਕੀਮਾਂ ਜਿਹੜੀਆਂ ਉਹ ਤਾਂ ਉਹਨਾਂ ਦੀਆਂ ਚੱਲਦੀਆਂ ਪਈਆਂ ਨੇ, ਪਰ ਸਾਨੂੰ ਆ ਜਾ ਕੇ ਪੰਜਾਬ ਨੂੰ ਉਹੀ ਨੁਕਸਾਨ ਹੋ ਰਿਹਾ ਕਿ ਪੰਜਾਬ ਵਿੱਚ ਹਮੇਸ਼ਾ ਸੈਂਟਰ ਦੇ ਓਪੋਜਿਟ ਹੀ ਸਰਕਾਰ ਰਹੀ ਹੈ, ਜਿਹਦਾ ਕਿਤੇ ਨਾ ਕਿਤੇ ਨੀਤੀਆਂ ਨੂੰ ਥੱਲੇ ਲਾਗੂ ਕਰਨ ਦੇ ਵਿੱਚ ਲੋਕਾਂ ਨੂੰ ਉਹਦਾ ਬੈਨੀਫਿਟ ਨਹੀਂ ਹੋ ਰਿਹਾ। ਅੱਜ ਲੋਕਾਂ ਨਾਲ ਤੇ ਇਹੀ ਹੁਣ ਲੋਕਾਂ ਨੇ ਮਨ ਵੀ ਬਣਾ ਲਿਆ ਕਿ ਜੇ ਸਰਕਾਰ ਸੈਂਟਰ 'ਚ ਹੋਵੇ ਉਹੀ ਸਰਕਾਰ ਸਟੇਟ ਦੇ ਵਿੱਚ ਹੋਣੀ ਚਾਹੀਦੀ ਆ, ਤਾਂ ਹੀ ਜਿਹੜੇ ਸੈਂਟਰ ਦੀਆਂ ਸਕੀਮਾਂ ਦਾ ਵੱਧ ਤੋਂ ਵੱਧ ਸਟੇਟ ਦੇ ਲੋਕਾਂ ਨੂੰ ਲਾਭ ਮਿਲ ਸਕਦਾ ਹੈ।
ਅ, ਸਰ, ਰਾਹੁਲ ਗਾਂਧੀ ਦੀ ਗੱਲ ਕਰੀਏ, ਨਿਆਂ ਯਾਤਰਾ ਸ਼ੁਰੂ ਕੀਤੀ ਹੈ, ਨਾਲ ਹੀ ਦੇਸ਼ ਮਹਾਗਠਬੰਧਨ ਦੀ ਗੱਲ ਚੱਲ ਰਹੀ ਹੈ, ਕਿੰਨਾ ਕੁ ਫਰਕ ਪਿਆ ਇਹਦਾ?
ਦੇਖੋ ਜੀ, congress ਵਾਸਤੇ ਜਿਹੜਾ ਇਹ ਚੁਣਾਵ ਹੈ ਲੋਕ ਸਭਾ ਦਾ, ਸਭ ਤੋਂ ਬੜਾ ਚੁਣੌਤੀਪੂਰਨ ਹੈਗਾ, ਕਿਉਂਕਿ ਪਿਛਲੇ ਦੋ ਟੈਨਿਓਰ ਦੇ ਵਿੱਚ ਮੋਦੀ ਸਰਕਾਰ ਰਹੀ ਹੈ। ਹੁਣ ਫਿਰ ਜੋ ਮਾਹੌਲ ਹੈ, ਇੱਕ ਤਰੀਕੇ ਨਾਲ ਗਠ ਜਾਂ ਗਠਬੰਧਨ ਹੈ, ਉਹਨੂੰ ਹੀ ਬਰਕਰਾਰ ਨਹੀਂ ਰੱਖ ਪਾ ਰਹੇ। ਰਾਹੁਲ ਗਾਂਧੀ ਇੱਕ ਪਾਸੇ ਨਿਆਂ ਯਾਤਰਾ ਕਰ ਰਹੇ, ਦੂਸਰੇ ਪਾਸੇ ਉਹਨਾਂ ਦੇ ਗਠਬੰਧਨ ਦੇ ਸਾਥੀ ਟੁੱਟ ਰਹੇ ਨੇ। ਪਹਿਲਾਂ ਤੁਹਾਡੇ ਵੈਸਟ ਬੰਗਾਲ ਦੇ ਮਿਨਿਸਟਰ ਮਮਤਾ ਬੈਨਰਜੀ ਚਲੇ ਗਏ, ਹੁਣ ਜਿਹੜੇ ਸ- ਸੁਪਰੀਮੋ ਅ, ਜਿਹੜੇ ਬਣਾਏ ਸੀਗੇ ਇਹਨਾਂ ਨੇ ਇੰਡੀਆ ਗਠਬੰਧਨ ਦੇ ਜਿਹੜੇ ਕਨਵੀਨਰ ਸੀਗੇ ਨਿਤਿਸ਼ ਕੁਮਾਰ, ਉਹੀ ਉਹ ਛੱਡ ਕੇ ਚਲੇ ਗਏ। ਇਸ ਲਈ ਉਹਨਾਂ ਨੂੰ congress ਨੂੰ ਸੋਚਣਾ ਪੈਣਾ ਹੈ ਕਿ ਉਹ ਨਿਆਂ ਯਾਤਰਾ ਪਹਿਲਾਂ ਕਰਨ ਜਾਂ ਆਪਣਾ ਗਠਬੰਧਨ ਨੂੰ ਸਾਂਭਣ। ਉਸ ਚੀਜ਼ ਦਾ ਉਹਨੂੰ ਨੁਕਸਾਨ ਹੋ ਰਿਹਾ। ਇੱਕ congress ਕੋਲ ਕੋਈ ਲੀਡਰ ਨਹੀਂ ਹੈ ਕਿ ਫੇਸ, ਜਿਹਦੇ ਫੇਸ ਦੇ ਉੱਤੇ ਇਲੈਕਸ਼ਨ ਲੜਾਇਆ ਜਾ ਸਕੇ, ਤੇ ਉਹਦੇ ਨਾਲ ਵੀ ਕਾਫੀ ਨੁਕਸਾਨ ਹੈ। ਤੇ ਇੱਕ ਜਿਹੜਾ ਰੈਲੀ ਜਿਹੜੀ ਹੈ ਅਮ, ਅ, ਰਾਹੁਲ ਗਾਂਧੀ ਨੇ ਇੱਕ ਸਾਲ ਪਹਿਲਾਂ ਵੀ ਕੀਤੀ ਸੀਗੀ ਪੰਜਾਬ 'ਚ, ਅ, ਪੰਜਾਬ 'ਚ 'ਚ ਆਈ ਸੀਗੀ ਰੈਲੀ ਉਹਨਾਂ ਦੀ, ਤੇ ਉਹਦੇ ਵਿੱਚ ਉਹਨਾਂ ਨੇ ਕਾਫੀ ਸਪੋਰਟਿਵ ਰਿਹਾ ਰੋਲ ਉਹਨਾਂ ਦਾ। ਤੇ ਪਰ ਉਸ ਚੀਜ਼ ਨੂੰ ਜਿਹੜੀ congress ਹੈ ਮੇਨਟੇਨ ਨਹੀਂ ਕਰਕੇ ਰੱਖ ਪਾ ਰਹੀ ਹਜੇ ਤੱਕ। ਇੱਕ ਸਾਲ ਦੇ ਦੌਰਾਨ ਉਹਨਾਂ ਨੂੰ ਉਸ ਜਿਹੜਾ ਮਾਹੌਲ congress ਦਾ ਉਸ ਟਾਈਮ ਬਣਿਆ ਸੀਗਾ, ਉਹ ਇੱਕਦਮ ਖਤਮ ਹੋ ਚੁੱਕਿਆ।
ਅ, ਪੰਜਾਬ ਦੀ ਗੱਲ ਕਰੀਏ, ਅਗਰ ਆਮ ਆਦਮੀ ਪਾਰਟੀ congress ਦਾ ਗਠਬੰਧਨ ਹੁੰਦਾ ਹੈ, ਕਿੰਨਾ ਫਰਕ ਪਏਗਾ?
ਗਠਬੰਧਨ ਹੁੰਦਾ ਤਾਂ ਫਿਰ ਵੀ ਨੁਕਸਾਨ ਹੈ congress ਔਰ ਆਪ ਦਾ, ਉਹਦੇ ਵਿੱਚ ਦੋਵਾਂ ਦਾ ਨੁਕਸਾਨ ਹੈ। ਦੋਨੇ ਕੈਂਡੀਡੇਟ ਇੱਕ ਦੂਸਰੇ ਦਾ ਉਹ ਵਿਰੋਧ ਹੀ ਹੈ, ਕਿਉਂਕਿ ਜਿਹੜੇ ਲੋਕਲ ਲੀਡਰਸ ਨੇ ਪੰਜਾਬ ਦੇ, ਉਹ ਆਪ ਦਾ ਵਿਰੋਧ ਕਰ ਰਹੇ ਨੇ, ਕਿਉਂਕਿ ਅ, ਕਈ ਐਫ I Rs ਉਹਨਾਂ ਦੇ ਐਮ ਐਲ ਐਸ ਤੇ congress ਦੇ ਦਰਜ ਹੋਇਆ, ਤਾਂ ਉਸ ਨੂੰ ਲੈ ਕੇ ਉਹਨਾਂ ਨੇ ਪਹਿਲਾਂ ਹੀ ਐਲਾਨ ਕਰਤਾ ਕਿ ਆਪਾਂ ਪੰਜਾਬ 'ਚ ਕਿਸੇ ਵੀ ਤਰੀਕੇ ਦਾ ਅਲਾਈਅੰਸ ਨਹੀਂ ਕਰਾਂਗੇ।
ਜਾਂ ਕੇਜਰੀਵਾਲ ਕਹਿ ਰਹੇ ਤੇਰਾਂ ਤੇਰਾਂ ਸੀਟਾਂ ਹੀ ਪੰਜਾਬ 'ਚ ਲੈ ਕੇ ਜਾਣਗੇ, ਤੁਸੀਂ ਲੋਕਾਂ ਵਿੱਚ ਜਾਂਦੇ ਹੋ, ਕੀ ਲੱਗਦਾ ਹੈ?
ਕਿ ਤੇਰਾਂ ਦਾ ਤੇਰਾਂ ਤੇ ਨਹੀਂ ਆਪਾਂ ਕਹਿ ਸਕਦੇ ਕਲੀਨ ਸਵੀਪ ਕਰਾਂਗੇ, ਕਿਉਂਕਿ ਅ, ਕਿਉਂਕਿ ਜਿਹੜਾ ਗਠਬੰਧਨ ਹੈ bjp ਔਰ ਅਕਾਲੀ ਦਲ, ਉਹਦਾ ਵੀ ਕਾਫੀ ਰੋਲ ਰਹੇਗਾ ਇਹਦੇ ਵਿੱਚ ਇੰਪੈਕਟ, ਕਿਉਂਕਿ ਉਹ ਦੁਬਾਰਾ ਜੋ ਚਰਚਾਵਾਂ ਆਪਾਂ ਸੁਣ ਰਹੇ ਹਾਂ ਕਿ ਅਕਾਲੀ ਦਲ ਔਰ bjp ਅਲਾਈਅੰਸ ਵੱਲ ਨੂੰ ਵੱਧ ਰਹੇ ਨੇ, ਤੇ ਉਹਦਾ ਮੇਬੀ ਔਰ ਜਿਹੜਾ ਹਿੰਦੂ ਵੋਟ ਔਰ ਸਿੱਖ ਵੋਟ ਹੈ ਉਹ ਜੁੜ ਜਾਏਗਾ ਉਹਦੇ ਨਾਲ, ਤਾਂ ਉਹਦੇ ਨਾਲ ਕਿਤੇ ਨਾ ਕਿਤੇ ਤੇ ਫਰਕ ਪਏਗਾ।
ਅ, ਸੰਨੀ ਦਿਓਲ ਦੀ ਗੱਲ ਕਰੀਏ, ਪੰਜ ਸਾਲ ਪੰਜਾਬ 'ਚ ਆਏ ਨਹੀਂ, Pathankot ਨਹੀਂ ਆਏ, ਨਾ ਗੁਰਦਾਸਪੁਰ ਆਏ ਆਪਣੇ ਹਲਕੇ 'ਚ। ਕੀ ਲੱਗਦਾ ਹੁਣ ਪਾਰਟੀ ਦੁਬਾਰਾ ਕਿਸੇ ਅ, ਨਵੇਂ ਕੈਂਡੀਡੇਟ ਉਹ ਬਾਹਰੋਂ ਲੈ ਕੇ ਆਉਂਦੀ ਹੈ, ਉਹਦਾ ਨੁਕਸਾਨ ਪਾਰਟੀ ਨੂੰ ਹੋਏਗਾ?
ਦੇਖੋ, ਗੁਰਦਾਸਪੁਰ ਲੋਕ ਸਭਾ ਸੀਟ ਦੀ ਜੇਕਰ ਗੱਲ ਕੀਤੀ ਜਾਏ ਤਾਂ ਗੁਰਦਾਸਪੁਰ ਲੋਕ ਸਭਾ ਸੀਟ ਦੇ ਵਿੱਚ ਲੋਕਾਂ ਨੇ ਬੜੀ ਉਮੀਦ ਦੇ ਨਾਲ ਸੰਨੀ ਦਿਓਲ ਨੂੰ ਜਿਹੜਾ ਜਿੱਤ ਜਿੱਤ ਹਾਸਲ ਕਰਵਾਈ, ਪਰ ਲੋਕਾਂ ਦੀ ਉਮੀਦਾਂ ਦੇ ਬਿਲਕੁਲ ਜਿਹੜੇ ਇੱਥੋਂ ਦੇ ਸਾਂਸਦ ਖਰੇ ਨਹੀਂ ਉਤਰੇ। ਪੰਜ ਸਾਲ ਦੇ ਵਿੱਚ ਸਾਡੇ ਸਾਂਸਦ ਜਿਹੜੇ ਇੱਥੇ ਨਜ਼ਰ ਹੀ ਨਹੀਂ ਆਏ ਲੋਕਾਂ ਨੂੰ, ਔਰ ਕਈ ਤਰ੍ਹਾਂ ਦੇ ਪੋਸਟਰ ਉਹਨਾਂ ਦੇ ਗੁੰਮਸ਼ੁਦਗੀ ਦੇ ਲੱਗਦੇ ਰਹੇ ਆ। ਲੋਕਾਂ ਨੇ ਕਈ ਤਰ੍ਹਾਂ ਦਾ ਵਿਰੋਧ ਜਤਾਇਆ ਕਿ ਅਸੀਂ ਆਪਣੇ ਸਾਂਸਦ ਨੂੰ ਕਿੱਥੇ ਲੱਭੀਏ, ਔਰ ਲੋਕਾਂ ਦਾ ਇਹ ਵੀ ਕਹਿਣਾ ਕਿ ਜਿਹੜੇ ਸਾਂਸਦ ਨੂੰ ਅਸੀਂ ਬਣਾਇਆ, ਆਪਣੀ ਫਿਲਮ ਇੰਡਸਟਰੀ ਦੇ ਵਿੱਚ ਸ਼ੂਟਿੰਗ ਨੂੰ ਲੈ ਕੇ ਵਿਅਸਤ ਰਹਿੰਦੇ ਰਹੇ ਆ, ਸ਼ੂਟਿੰਗ 'ਚ ਜਾ ਸਕਦੇ ਰਹੇ ਆ, ਪਰ ਇੱਥੇ ਆਪਣੇ ਲੋਕ ਸਭਾ ਹਲਕੇ ਦੇ ਵਿੱਚ ਇੱਕ ਵਾਰੀ ਨਹੀਂ ਆ ਸਕੇ। ਔਰ ਜੇਕਰ ਆਪਣੇ ਲੋਕ ਸਭਾ ਗੁਰਦਾਸਪੁਰ ਦੀ ਅਸੀਂ ਗੱਲ ਕਰੀਏ ਤੇ ਗੁਰਦਾਸਪੁਰ ਸਾਡੀ ਸੀਟ ਜਿਹੜੀ ਇੱਦਾਂ ਦੀ ਬਣ ਗਈ ਹੈ ਕਿ ਇੱਥੇ ਕੈਂਡੀਡੇਟ ਜਿਹੜਾ ਪੈਰਾਸ਼ੂਟ ਰਾਹੀਂ ਕੈਂਡੀਡੇਟ ਭੇਜਿਆ ਜਾਂਦਾ, ਔਰ ਇਹਦਾ ਨੁਕਸਾਨ ਜਿਹੜਾ ਲੋਕਾਂ ਨੂੰ ਜਿਹੜਾ ਹੁੰਦਾ, ਕਿਉਂਕਿ ਪੈਰਾਸ਼ੂਟ ਰਾਹੀਂ ਜਿਹੜਾ ਕੈਂਡੀਡੇਟ ਆਉਂਦਾ ਉਹ ਆ ਤੇ ਜਾਂਦਾ, ਲੋਕ ਉਹਨੂੰ ਜਿਤਾ ਵੀ ਦਿੰਦੇ ਨੇ, ਸਟਾਰਡਮ ਦੇ ਤੌਰ 'ਤੇ ਲੋਕਾਂ ਨੇ ਸੰਨੀ ਦਿਓਲ ਨੂੰ ਜਿਤਾਇਆ, ਲੇਕਿਨ ਦੁਬਾਰਾ ਉਹ ਵਾਪਸ ਨਹੀਂ ਆਏ, ਉਹਦਾ ਖਮਿਆਜਾ ਲੋਕਾਂ ਨੂੰ ਭੁਗਤਣਾ ਪਿਆ। ਔਰ ਜਿਹੜਾ ਇੱਥੋਂ ਦਾ ਵਿਕਾਸ ਜਿਹੜਾ ਨਹੀਂ ਹੋ ਪਾਇਆ ਜਾਂ ਜਿਹੜੇ ਲੋਕਾਂ ਦੇ ਕੰਮ ਜਿਹੜੇ ਐਮ ਪੀ ਦੇ ਫਰਜ਼ ਬਣਦੇ ਸੀ ਉਹ ਕੰਮ ਨਹੀਂ ਹੋ ਪਾਏ। ਅਤੇ ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਏ ਤਾਂ ਪੈਰਾਸ਼ੂਟ ਰਾਹੀਂ ਚਲੋ ਸੰਨੀ ਸੰਨੀ ਦਿਓਲ ਤੋਂ ਪਹਿਲਾਂ ਇੱਕ ਸੈਲੀਬ੍ਰਿਟੀ ਦੇ ਤੌਰ 'ਤੇ ਵਿਨੋਦ ਖੰਨਾ ਜੀ ਜਿਹੜੇ ਸਾਡੇ ਇੱਥੇ ਐਮ ਪੀ ਬਣੇ ਸੀ, ਉਹਨਾਂ ਨੂੰ ਐਮ ਪੀ ਬਣਨ ਦਾ ਜਿਹੜਾ ਦਰਜਾ ਮਿਲਿਆ, ਉਹਨਾਂ ਨੇ ਲੋਕਾਂ ਦੇ ਕੰਮ ਵੀ ਕੀਤੇ ਔਰ ਇਸ ਹਲਕੇ ਦੇ ਵਿੱਚ, ਗੁਰਦਾਸਪੁਰ ਹਲਕੇ ਲੋਕ ਸਭਾ ਹਲਕੇ ਦੇ ਵਿੱਚ ਉਹਨਾਂ ਨੂੰ ਵਿਕਾਸ ਪੁਰਸ਼ ਦੇ ਨਾਮ ਤੋਂ ਵੀ ਜਾਣਿਆ ਜਾਂਦਾ।
ਹੁਣ ਕਵਿਤਾ ਖੰਨਾ ਵੀ ਦਾਅਵੇਦਾਰ ਮੰਨੀ ਜਾ ਰਹੀ ਹੈ, ਅਗਰ ਉਹ ਉਹਨੂੰ ਟਿਕਟ ਮਿਲਦੀ ਹੈ ਤਾਂ ਉਹ ਲੱਗਦਾ ਕਿ ਜਿੱਤੇਗੀ ਕੈਂਡੀਡੇਟ?
ਦੇਖੋ, ਲੋਕਾਂ ਨੂੰ ਵਿਨੋਦ ਖੰਨਾ ਨਾਲ ਸਿੰਪਥੀ ਹੋ ਸਕਦੀ ਹੈ, ਪਰ ਜਿੱਥੋਂ ਤੱਕ ਜਿੱਤ ਦੀ ਗੱਲ ਕੀਤੀ ਜਾਏ ਤਾਂ ਉਹਨਾਂ ਦੀ ਜਿੱਤ ਅਸੀਂ ਨਹੀਂ ਕਹਿ ਸਕਦੇ ਕਿ ਜਿੱਤ ਉਹਨਾਂ ਦੀ ਕਨਫਰਮ ਹੋਏਗੀ। ਪਰ ਜਿਹੜਾ ਮੇਰਾ ਤਾਂ ਇਹ ਕਹਿਣਾ ਕਿ ਜਿਹੜਾ bjp ਨੂੰ ਕੈਂਡੀਡੇਟ ਆ, ਉਹ bjp ਨੂੰ ਜਿਹੜਾ ਕੈਂਡੀਡੇਟ ਆ ਉਹ ਲੋਕਲ ਦੇਣਾ ਚਾਹੀਦਾ, ਕਿਉਂਕਿ ਲੋਕਾਂ ਨੇ ਬੜੀ ਵਾਰੀ ਫੇਸ ਕਰ ਲਿਆ ਔਰ ਇੱਥੋਂ ਦੇ ਕੈਂਡੀਡੇਟ ਅਗਰ bjp ਚਾਹੁੰਦੀ ਹੈ ਕਿ ਇੱਥੋਂ ਜਿੱਤ ਹਾਸਲ ਕਰੇ ਤਾਂ ਲੋਕਲ ਕੈਂਡੀਡੇਟ ਨੂੰ ਮੌਕਾ ਜਿਹੜਾ ਦੇਣਾ ਚਾਹੀਦਾ, ਕਿਉਂਕਿ ਲੋਕਾਂ ਦੇ ਕੰਮ ਨਹੀਂ ਹੋ ਪਾਏ ਔਰ ਪੈਰਾਸ਼ੂਟ ਰਾਹੀਂ ਜਿਹੜਾ ਕੈਂਡੀਡੇਟ ਬਾਹਰੋਂ ਭੇਜੇ ਜਾਂਦੇ ਉਹ ਲੋਕਾਂ ਨੇ ਦੇਖ ਹੀ ਲਿਆ ਪਿਛਲੇ ਪੰਜ ਸਾਲ ਦੇ ਵਿੱਚ ਜਿਹੜਾ ਇੱਥੋਂ ਦਾ ਐਮਪੀ ਜਿਹੜਾ ਲੋਕਾਂ ਦੇ ਵਿੱਚ ਨਹੀਂ ਵਿਚਰਿਆ ਔਰ ਲੋਕਾਂ ਨੂੰ ਇਹਦਾ ਖਮਿਆਜਾ ਭੁਗਤਣਾ ਪਿਆ।
ਦੋ ਸਾਲ ਦੀ ਪੰਜਾਬੀ ਰਾਜਨੀਤੀ ਨੂੰ ਕਿੱਦਾਂ ਦੇਖਦੇ ਤੁਸੀਂ?
ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਤਾਂ ਦੋ ਸਾਲ ਬੀਤ ਗਏ ਇਹਨਾਂ ਦੇ ਕੰਮਾਂ ਨੂੰ, ਪਰ ਜੋ ਇਹਨਾਂ ਦੇ ਵਾਅਦੇ ਸੀ ਕਹਿ ਕੇ ਸੱਤਾ ਹਾਸਲ ਕੀਤੀ ਗਈ ਸੀ। ਜੇ ਗੱਲ ਕਰੀਏ ਪੰਜਾਬ ਪੁਲਿਸ ਦੀ, ਤਾਂ ਇਹਨਾਂ ਦਾ ਪਹਿਲਾ ਦਾਅਵਾ ਸੀ ਕਿ ਉਹਨਾਂ ਦੀ ਡਿਊਟੀ ਵੱਧ ਹੈ, ਉਹਨਾਂ ਨੂੰ ਅੱਠ ਘੰਟੇ ਡਿਊਟੀ ਦਿੱਤੀ ਜਾਵੇਗੀ। ਜੇ ਗੱਲ ਕਰੀਏ ਕੱਚੇ ਮੁਲਾਜ਼ਮਾਂ ਦੀ, ਤੇ ਇਹਨਾਂ ਦਾ ਸੀ ਕਿ ਸਾਡੇ ਸਭ ਤੋਂ ਪਹਿਲੇ ਜਿਹੜੇ ਇਹ ਕੰਮ ਕੀਤੇ ਜਾਣਗੇ ਕਿ ਰੋਜ਼ਗਾਰ ਨੂੰ ਅੱਗੇ ਲਿਆਇਆ ਜਾਏਗਾ, ਪਰ ਹਜੇ ਤੱਕ ਜਿਹੜੇ ਕੱਚੇ ਮੁਲਾਜ਼ਮ ਆ ਉਹ ਉੱਦਾਂ ਦੇ ਉੱਦਾਂ ਹੀ ਖੜ੍ਹੇ ਆ। ਜੇ ਗੱਲ ਕਰੀਏ ਮਾਈਨਿੰਗ ਪਾਲਿਸੀ ਦੀ, ਤੇ ਅੱਜ ਤੱਕ ਤਿੰਨ ਮੰਤਰੀ ਇਹਨਾਂ ਕੋਲ ਬਦਲ ਚੁੱਕੇ ਆ, ਪਰ ਮਾਈਨਿੰਗ ਪਾਲਿਸੀ ਨਹੀਂ ਤਿਆਰ ਹੋਈ। ਬਿਜਲੀ ਲੋਕਾਂ ਨੂੰ ਫ੍ਰੀ ਦੇ ਰਹੇ ਨੇ, ਜੇ ਕਣਕ ਦੀ ਗੱਲ ਕਰੀਏ ਕਣਕ ਫ੍ਰੀ ਦੇ ਰਹੇ ਨੇ, ਪਰ ਲੋਕਾਂ ਨੂੰ ਜੇ ਘਰ ਚਲਾਉਣ ਵਾਸਤੇ ਜੇ ਰੋਜ਼ਗਾਰ ਦੀ ਗੱਲ ਕਰੀਏ ਤਾਂ ਰੋਜ਼ਗਾਰ ਲੋਕਾਂ ਕੋਲ ਨਹੀਂ ਹੈਗਾ, ਜਿਹਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੇ ਗੱਲ ਕਰੀਏ ਨਸ਼ੇ ਦੀ, ਤੇ ਨਸ਼ਾ ਪੰਜਾਬ ਦੇ ਵਿੱਚ ਇੱਕ ਹਾਈ ਲੈਵਲ ਤੇ ਚੱਲ ਰਿਹਾ, ਕਿਉਂਕਿ ਲੋਕਾਂ ਨੂੰ ਕਿਤੇ ਨਾ ਕਿਤੇ ਰੋਜ਼ਗਾਰ ਚਾਹੀਦਾ। ਔਰ ਜੇ ਗੱਲ ਕਰੀਏ ਰੋਜ਼ਗਾਰ ਬੱਚਿਆਂ ਨੂੰ ਨਾ ਦਿੱਤਾ ਜਾਵੇ ਤਾਂ ਉਹ ਗਲਤ ਸੁਸਾਇਟੀ 'ਚ ਜਾਣਗੇ, ਕਿਉਂਕਿ ਉਹਨਾਂ ਕੋਲ ਰੋਜ਼ਗਾਰ ਨਹੀਂ ਹੈਗਾ। ਆਪਾਂ ਜੇ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਗੁਰਦਾਸਪੁਰ ਦੇ ਵਿੱਚ ਇਹ ਬੜੇ ਵੱਡੇ ਮੁੱਦੇ ਨੇ। ਹਾਂ, ਜੇ ਭਾਜਪਾ ਦੀ ਗੱਲ ਕਰੀਏ ਤੇ ਜੇ ਭਾਜਪਾ ਦੇ ਵੱਲੋਂ ਹਰ ਵਾਰੀ ਲੋਕ ਸਭਾ ਜਿਹੜਾ ਚੁਣਾਵ ਹੈ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨਾਲ ਗੱਠਜੋੜ ਕਰਕੇ ਜਿੱਤਿਆ ਗਿਆ। ਜੇ ਉਹ ਗੱਠਜੋੜ ਕਰਦੇ ਆ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਇਹਦਾ ਫਾਇਦਾ ਮਿਲ ਸਕਦਾ, ਤੇ ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਦਾ ਇਸ ਕਰਕੇ ਨੁਕਸਾਨ ਹੋ ਸਕਦਾ ਕਿ ਹਜੇ ਤੱਕ ਇਹ ਆਪਣੇ ਪੈਰਾਂ ਤੇ ਨਹੀਂ ਖੜੇ ਹੋ ਸਕੇ, ਆਪਣੇ ਵਾਅਦੇ ਨਹੀਂ ਪੂਰੇ ਕਰ ਸਕੇ।
ਠੀਕ ਹੈ। ਆ ਰਮਨ ਜੀ, ਕਿੱਦਾਂ ਦੇਖਦੇ ਹੋ ਮਹਾਗਠਬੰਧਨ ਨੂੰ ਤੁਸੀਂ?
ਗਠਬੰਧਨ ਜਿਹੜਾ ਸ਼ੁਰੂਆਤ ਹੋਈ ਹੈ ਗਠਬੰਧਨ ਕਰਨ ਦੀ, ਉਹ ਸ਼ੁਰੂਆਤ ਇਸੇ ਕਰਕੇ ਹੋਈ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਭਾਜਪਾ ਦੀ ਸਰਕਾਰ ਆ ਉਹਨੂੰ ਹਰਾਇਆ ਜਾ ਸਕੇ, ਕਿਉਂਕਿ ਕੇਂਦਰ ਦੇ ਵਿੱਚ ਦੋ ਵਾਰੀ ਲਗਾਤਾਰ ਸਰਕਾਰ ਆ ਗਈ, ਇੱਕ ਦਹਾਕਾ ਪੂਰਾ ਬੀਤਣ ਨੂੰ ਜਾ ਰਿਹਾ। ਪਰ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ, ਖਾਸ ਤੌਰ ਤੇ congress ਜਿਹੜੀ ਕਿ ਆਪਣੇ ਆਪ ਨੂੰ ਇੱਕ ਸਟਰੋਂਗ ਵਿਰੋਧੀ ਮੰਨਦੀ ਸੀਗੀ, ਉਹ ਫਿੱਕੀ ਪੈ ਰਹੀ ਉਹਦੇ ਸਾਹਮਣੇ, ਤੇ ਉਹਨੇ ਆਪਣੇ ਨਾਲ ਸਾਰੀਆਂ ਜਿਹੜੀਆਂ ਲੋਕਲ ਪਾਰਟੀਆਂ ਨੂੰ ਰਲਾ ਕੇ ਗਠਬੰਧਨ ਤੇ ਤਿਆਰ ਕਰ ਲਿਆ। ਜਿੱਥੇ ਮੇਰੇ ਸੀਨੀਅਰ ਭਾਈ ਦੱਸ ਰਹੇ ਸੀਗੇ ਕਿ ਗਠਬੰਧਨ ਨੂੰ ਬਰਕਰਾਰ ਨਹੀਂ ਰੱਖ ਪਾ ਰਹੇ ਨੇ, ਪਰ ਜੇ ਕਿਤੇ ਨਾ ਕਿਤੇ ਉਹ ਗਠਬੰਧਨ ਨੂੰ ਮਜ਼ਬੂਤੀ ਦੇ ਨਾਲ ਰੱਖਦੇ ਨੇ ਤਾਂ ਗਠਬੰਧਨ ਦਾ ਅਸਰ ਦੇਖਣ ਨੂੰ ਜ਼ਰੂਰ ਮਿਲੇਗਾ। ਹਾਲਾਂਕਿ ਜੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਗਠਬੰਧਨ ਦੀ ਐਡੀ ਵੱਡੀ ਲੋੜ ਨਹੀਂ ਹੈ, ਕਿਉਂਕਿ ਇੱਥੇ congress ਜਿਹੜੀ ਪਾਰਟੀ ਕਾਫੀ ਮਜ਼ਬੂਤ ਹੈ, ਆਮ ਆਦਮੀ ਪਾਰਟੀ ਨੇ ਵੀ ਆਪਣੇ ਪੈਰ ਪਸਾਰ ਰਹੇ ਨੇ ਹੁਣ, ਤੇ ਆਮ ਆਦਮੀ ਪਾਰਟੀ ਵੀ ਜੇਕਰ ਸਾਰੀਆਂ ਸੀਟਾਂ ਤੇ ਲੜਦੀ ਹੈ, congress ਲੜਦੀ ਹੈ, ਤੇ ਇਹਨਾਂ ਦੋਵਾਂ ਪਾਰਟੀਆਂ ਦੇ ਵਿੱਚੋਂ ਜਿਹੜੇ ਕੈਂਡੀਡੇਟ ਨੇ ਉਹ ਜਿੱਤ ਦੇ ਹਾਸਲ ਕਰ ਸਕਦੇ ਨੇ। ਪਰ ਭਾਜਪਾ ਜੇ ਦੂਜੇ ਪਾਸੇ ਅਕਾਲੀਆਂ ਨਾਲ ਗਠਬੰਧਨ ਕਰ ਲੈਂਦੀ ਹੈ ਤੇ ਭਾਜਪਾ ਵੀ ਟੱਕਰ ਦੇ ਸਕਦੀ ਹੈ, ਭਾਜਪਾ ਵੀ ਵੱਧ ਤੋਂ ਵੱਧ ਸੀਟਾਂ ਪੰਜਾਬ ਦੇ ਵਿੱਚੋਂ ਘੱਟ ਸਕਦੀ ਹੈ। ਹਾਲਾਂਕਿ ਜਿਹੜੀਆਂ ਇਹ ਸੀਟਾਂ ਨੇ ਮਾਲਵੇ ਦੇ ਵਿੱਚ ਘੱਟ ਜਾਣਗੀਆਂ, ਕਿਉਂਕਿ ਮਾਲਵੇ ਦੇ ਵਿੱਚ ਜਿਹੜਾ ਭਾਜਪਾ ਦਾ ਵਿਰੋਧ ਜ਼ਿਆਦਾ ਆ ਤੇ ਅਕਾਲੀਆਂ ਦਾ ਵਿਰੋਧ ਵੀ ਬਹੁਤ ਜ਼ਿਆਦਾ ਜ਼ਿਆਦਾ ਹੋ ਰਿਹਾ। ਹੁਣ ਆਮ ਆਦਮੀ ਪਾਰਟੀ ਦਾ ਵੀ ਵਿਰੋਧ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਆ। congress ਪਾਰਟੀ ਕਿਤੇ ਨਾ ਕਿਤੇ ਉੱਭਰਦੀ ਹੋਈ ਨਜ਼ਰ ਆ ਰਹੀ ਹੈ, ਪਰ ਉੱਥੇ ਹੀ congress ਪਾਰਟੀ ਕੋਲ ਸੀਨੀਅਰ ਜਿਹੜੀ ਲੀਡਰਸ਼ਿਪ ਹੈ ਉਹਦੀ ਕਮੀ ਹੈ। ਰਾਹੁਲ ਗਾਂਧੀ ਜਿਹੜੇ ਨੇ ਉਹ ਆਪਣੇ ਆਪ ਨੂੰ ਦੱਸ ਰਹੇ ਨੇ ਕਿ ਪ੍ਰਧਾਨ ਮੰਤਰੀ ਦੇ ਕੈਂਡੀਡੇਟ ਹੋ ਸਕਦੇ ਨੇ, ਨਿਆਂ ਯਾਤਰਾ ਵੀ ਕੀਤੀ ਹੈ, ਭਾਰਤ ਜੋੜੋ ਯਾਤਰਾ ਵੀ ਕੀਤੀ ਹੈ, ਪਰ ਉਹਦਾ ਅਸਰ ਦੂਜੇ ਪਾਸੇ ਜਾ ਕੇ ਫਿੱਕਾ ਹੋ ਜਾਂਦਾ। ਜਦੋਂ ਹੁਣ ਰਾਮ ਮੰਦਿਰ ਦੀ ਗੱਲ ਕੀਤੀ ਜਾਵੇ ਤਾਂ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣਨ ਤੋਂ ਬਾਅਦ ਭਾਜਪਾ ਨੇ ਪੂਰੇ ਦੇਸ਼ ਨੂੰ ਇੱਕ ਧਾਰਮਿਕ ਮੁੱਦਾ ਦੇ ਦਿੱਤਾ ਹੈ। ਹਾਲਾਂਕਿ ਇਸ ਮੁੱਦੇ ਨੂੰ ਲੈ ਹੋਰ ਵੀ ਬਹੁਤ ਸਾਰੇ ਮੁੱਦੇ ਹੋ ਸਕਦੇ ਨੇ, ਰੁਜ਼ਗਾਰ ਦਾ ਆ, ਐਜੂਕੇਸ਼ਨ ਦਾ ਮੁੱਦਾ ਆ, ਪਰ ਉੱਥੋਂ ਭਟਕਾ ਕੇ ਉਹਨਾਂ ਨੇ ਇੱਕ ਧਾਰਮਿਕ ਮੁੱਦਾ ਬਣਾਤਾ ਤੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਸਾਫ਼ ਤੌਰ ਤੇ ਦੇਖਣ ਨੂੰ ਮਿਲੇਗਾ ਕਿ ਭਾਜਪਾ ਨੂੰ ਇਹਦਾ ਬੈਨੀਫਿਟ ਹੋਵੇਗਾ, ਪਰ ਦੂਜੀਆਂ ਪਾਰਟੀਆਂ ਦੇ ਸਾਹਮਣੇ ਵੀਕ ਨਜ਼ਰ ਆ ਰਹੀਆਂ ਨੇ। ਪਰ ਜੇ ਗਠਬੰਧਨ ਦੂਜੇ ਪਾਸੇ ਸਟਰੋਂਗ ਹੁੰਦਾ, ਪਾਰਟੀਆਂ ਸਟੇਟ ਲੈਵਲ ਤੇ ਇੱਕ ਦੂਜੇ ਦਾ ਵਿਰੋਧ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਤੇ congress ਪਾਰਟੀ ਦੀ ਇੱਥੇ ਬਣ ਨਹੀਂ ਰਹੀ ਹੈ, ਦੋਵੇਂ ਇੱਕ ਦੂਜੇ ਦੇ ਜਿਹੜੇ ਨੇਤਾ ਨੇ ਇੱਕ ਦੂਜੇ ਦਾ ਵਿਰੋਧ ਕਰਦੇ ਨਜ਼ਰ ਆਉਂਦੇ ਆ। ਦੂਜੇ ਰਾਜਾਂ ਦੇ ਵਿੱਚ ਵੀ ਕੋਈ ਖਾਸ ਦੇਖਣ ਨੂੰ ਨਹੀਂ ਮਿਲ ਰਿਹਾ ਗਠਬੰਧਨ ਸਟਰੋਂਗ।
ਪੰਜਾਬ 'ਚ ਗਠਬੰਧਨ ਦਾ ਉਹਦਾ ਕਿੰਨਾ ਫਰਕ ਪਏਗਾ?
ਗਠਬੰਧਨ ਦਾ ਫਰਕ ਤਾਂ ਹੀ ਪਏਗਾ ਜੇ ਗਠਬੰਧਨ ਸਟਰੋਂਗ ਹੁੰਦਾ, ਕਿਉਂਕਿ ਗਠਬੰਧਨ ਇੱਕ ਦੂਜੇ ਦਾ ਵਿਰੋਧ ਕਰੀ ਜਾ ਰਿਹਾ। ਤੇ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸੁਣ ਲਓ ਤੁਸੀਂ, ਆਮ ਆਦਮੀ ਪਾਰਟੀ ਦੇ ਕਈ ਲੋਕਲ ਲੀਡਰ ਨੇ, ਉਹ ਕਹਿੰਦੇ ਨੇ ਕਿ ਅਸੀਂ ਗਠਬੰਧਨ ਨਹੀਂ ਕਰਾਂਗੇ, ਤੇਰਾਂ ਦੀ ਤੇਰਾਂ ਸੀਟਾਂ ਲੈ ਕੇ ਆਵਾਂਗੇ। congress ਕਹਿੰਦੀ ਕਿ ਅਸੀਂ ਤੇਰਾਂ ਤੇਰਾਂ ਦੀ ਤੇਰਾਂ ਸੀਟਾਂ ਜਿੱਤਣਗੇ। ਇਹ ਗਠਬੰਧਨ ਕਾਮਯਾਬ ਤਾਂ ਹੀ ਹੋਵੇਗਾ ਜੇ ਗਠਬੰਧਨ ਸਹੀ ਤਰੀਕੇ ਨਾਲ ਕੀਤਾ ਜਾਵੇ, ਲੀਡਰਸ਼ਿਪ ਆਪਸ ਦੇ ਵਿੱਚ ਮਿਲ ਜੁਲ ਕੇ ਬੈਠ ਕੇ ਸਾਹਮਣੇ ਆਵੇ ਕਿ ਅਸੀਂ ਗਠਬੰਧਨ ਪ੍ਰੋਪਰ ਤਰੀਕੇ ਨਾਲ ਕਰਨ ਨੂੰ ਤਿਆਰ ਹਾਂ ਜੇ ਭਾਜਪਾ ਨੂੰ ਹਰਾਉਣਾ ਚਾਹੁੰਦੇ। ਨਹੀਂ ਤੇ ਭਾਜਪਾ ਜੇ ਦੂਜੇ ਪਾਸੇ ਗਠਬੰਧਨ ਕਰ ਜਾਂਦੀ ਤੇ ਫਿਰ ਤੇ ਬਹੁਤ ਡਿਫਿਕਲਟ ਹੋ ਜਾਏਗਾ।
bjp ਦੀ ਗੱਲ ਕਰੀਏ, ਪੰਜਾਬ 'ਚ bjp ਨੂੰ ਕਿੱਥੇ ਦੇਖਦੇ ਹੋ ਤੁਸੀਂ?
ਦੇਖੋ, ਜੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਗੱਲ ਕਰੀਏ ਆਪਾਂ ਤੇ bjp, ਜੇ ਆਪਾਂ ਆਪਣੇ ਹਲਕੇ ਦੀ ਪਹਿਲਾਂ ਗੱਲ ਕਰ ਲਈਏ ਸਭ ਤੋਂ ਪਹਿਲਾਂ, ਕਿਉਂਕਿ ਹਰ ਇੱਕ ਨੂੰ ਜ਼ਰੂਰੀ ਹੁੰਦਾ ਆਪਣਾ ਹਲਕਾ। ਆਪਣਾ ਹਲਕੇ ਦੀ ਗੱਲ ਕਰੀਏ, ਗੁਰਦਾਸਪੁਰ ਲੋਕ ਸਭਾ ਹਲਕਾ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਇਸ ਚੀਜ਼ ਦੀ ਉਡੀਕ ਦੇ ਵਿੱਚ ਹੈ ਕਿ ਕੋਈ ਲੋਕਲ ਕੈਂਡੀਡੇਟ ਆਵੇ ਤੇ ਇਸ ਹਲਕੇ ਦਾ ਕੋਈ ਸੁਧਾਰ ਹੋ ਸਕੇ। ਗੁਰਦਾਸਪੁਰ ਲੋਕ ਸਭਾ ਹਲਕਾ ਹਰ ਵਾਰ ਜਿਹੜੇ ਹੈ ਬਾਹਰੋਂ ਲੋਕ ਆਉਂਦੇ ਨੇ, ਬਾਹਰੋਂ ਕੈਂਡੀਡੇਟ ਆਉਂਦੇ ਨੇ, ਇੱਥੇ ਆ ਕੇ ਵਾਅਦੇ ਕਰਦੇ ਨੇ, ਫਿਰ ਚਲੇ ਜਾਂਦੇ ਨੇ, ਮੁੜ ਕੇ ਦਿਖਾਈ ਨਹੀਂ ਦਿੰਦੇ। ਕਿਉਂਕਿ ਗੁਰਦਾਸਪੁਰ ਲੋਕ ਸਭਾ ਹਲਕਾ ਜਿਹੜਾ ਆ ਉਹ ਬਾਰਡਰ ਦੇ ਬਿਲਕੁਲ ਨਜ਼ਦੀਕ ਹੈ ਔਰ ਪਿਛਲੇ ਲੰਬੇ ਸਮੇਂ ਤੋਂ ਇੱਥੋਂ ਦੇ ਲੋਕਾਂ ਦੀ ਜਿਹੜੀ ਮੰਗ ਹੈ ਕਿ ਅੱਜ ਤੱਕ ਇੱਕ ਇੰਡਸਟਰੀ ਨਹੀਂ ਲੱਗ ਸਕੀ। ਜੇ ਇੰਡਸਟਰੀ ਹੋਏ ਤੇ ਰੋਜ਼ਗਾਰ ਮਿਲੇ, ਨੌਜਵਾਨ ਬਾਹਰ ਨਾ ਜਾਏ। ਅੱਜ ਗੱਲ ਕਰ ਰਹੇ ਨੇ ਕਿ ਪੰਜਾਬ ਦਾ ਨੌਜਵਾਨ ਬਾਹਰ ਜਾ ਰਿਹਾ। ਪੰਜਾਬ ਦਾ ਨੌਜਵਾਨ ਬਾਹਰ ਜਾਣ ਦਾ ਕਾਰਨ ਹੀ ਹੈ ਕਿ ਇੰਡਸਟਰੀ ਨਹੀਂ ਹੈਗੀ। ਜੇ ਸਭ ਤੋਂ ਪਹਿਲਾਂ ਜੇ ਸਰਕਾਰ ਨੇ ਲੋਕ ਸਭਾ ਚੋਣਾਂ ਪੰਜਾਬ ਦੇ ਵਿੱਚ ਜਿੱਤਣੀਆਂ, ਚਾਹੇ ਉਹ bjp ਹੋਏ ਚਾਹੇ ਉਹ congress ਹੋਏ, ਉਹਨਾਂ ਨੂੰ ਪਹਿਲਾਂ ਇੱਥੇ ਰੋਜ਼ਗਾਰ ਮੁਹੱਈਆ ਕਰਵਾਉਣਾ ਪਏਗਾ, ਕਿਉਂਕਿ ਰੋਜ਼ਗਾਰ ਨਹੀਂ ਹੈਗਾ। ਰੋਜ਼ਗਾਰ ਹੋਵੇਗਾ ਤਾਂ ਨੌਜਵਾਨ ਜਿਹੜਾ ਆ ਉਹ ਪੰਜਾਬ 'ਚ ਰਹੇਗਾ। ਔਰ ਆਉਣ ਵਾਲੇ ਜਿਹੜੇ ਸਮਾਂ ਹੁਣ ਕਿਉਂਕਿ ਬਿਗੁਲ ਜਿਹੜਾ ਉਹ ਵੱਜ ਚੁੱਕਿਆ, ਤੇ ਇਹ ਜ਼ਰੂਰੀ ਹੈ ਕਿ ਇੱਕ ਐਸਾ ਕੈਂਡੀਡੇਟ ਇੱਥੇ ਉਤਾਰਿਆ ਜਾਏ, ਚਾਹੇ ਉਹ congress ਦਾ ਹੋਵੇ, ਚਾਹੇ ਉਹ bjp ਦਾ ਹੋਵੇ, ਚਾਹੇ ਅਦਰ ਪਾਰਟੀ, ਜਿਹੜੀ ਮਰਜ਼ੀ ਪਾਰਟੀ ਹੈਗੀ ਆ, ਹਰ ਇੱਕ, ਕਿਉਂਕਿ ਲੋਕਾਂ 'ਚ ਆਪਾਂ ਜਾਂਦੇ ਹਾਂ, ਲੋਕਾਂ ਦੀ ਇਹੀ ਆਵਾਜ਼ ਹੈ ਕਿ ਲੋਕਲ ਹੋਣਾ ਚਾਹੀਦਾ, ਬਾਹਰ ਦਾ ਨਹੀਂ ਹੋਣਾ ਚਾਹੀਦਾ। ਇਸ ਕਰਕੇ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਗੱਲ ਹੋਵੇਗੀ ਕਿ ਕੈਂਡੀਡੇਟ ਕਿੱਥੋਂ ਆਉਂਦਾ, ਉਸ ਤੋਂ ਬਾਅਦ ਹੀ ਜੇ ਲੋਕ ਸਭਾ ਹਲਕਾ ਗੁਰਦਾਸਪੁਰ ਹੈ ਉੱਥੇ ਪੂਰੀ ਪਕੜ ਉਹ ਬਣਾ ਸਕਦਾ। ਅਦਰਵਾਈਜ਼ ਜੇ ਬਾਹਰੋਂ ਪੈਰਾਸ਼ੂਟ ਰਾਹੀਂ ਕੋਈ ਕੈਂਡੀਡੇਟ ਆਉਂਦਾ ਤੇ ਮੈਨੂੰ ਨਹੀਂ ਲੱਗਦਾ ਕਿ ਗੁਰਦਾਸਪੁਰ 'ਚ ਉਹਨੂੰ ਕੋਈ ਫਾਇਦਾ ਮਿਲੇਗਾ।
ਠੀਕ ਹੈ ਜੀ। ਐਸੀ Pathankot ਦੇ ਸੀਨੀਅਰ ਪੱਤਰਕਾਰ ਜਿਨ੍ਹਾਂ ਨਾਲ ਦੋ ਹਜ਼ਾਰ ਚੌਵੀ ਦੇ ਚੋਣਾਂ ਨੂੰ ਲੈ ਕੇ ਚਰਚਾ ਕੀਤੀ ਗਈ। ਪਵਨ ਸਿੰਘ, Pathankot, Punjab Tak.